ਚੇਤ ਮਹੀਨਾ ਚੜ੍ਹਦਾ ਏ, ਕਣਕੀ ਸੋਨਾ ਮੜ੍ਹਦਾ ਏ। ਵਿਸਾਖ ਵਿਸਾਖੀ ਨਹਾਉਂਦੇ ਆਂ, ਦਾਣੇ ਘਰ ਵਿੱਚ ਲਿਆਉਂਦੇ ਆਂ। ਜੇਠ ਮਹੀਨਾ ਲੂਆਂ ਦਾ, ਪਾਣੀ ਸੁੱਕਦਾ ਖੂਹਾਂ ਦਾ। ਹਾੜ ਮਹੀਨਾ ਤਪਦਾ ਏ, ਸਾਨੂੰ ਅੰਦਰੇ ਰੱਖਦਾ ਏ। ਸਾਵਣ ਬੱਦਲ ਵਸਦੇ ਨੇ, ਅੰਬ ਅਜਮੋਏ ਰਸਦੇ ਨੇ। ਭਾਦੋਂ ਧੁੱਪਾਂ ਕਹਿਰ ਦੀਆਂ, ਝੜੀਆਂ ਕਈ ਕਈ ਪਹਿਰ ਦੀਆਂ। ਅੱਸੂ ਮਾਹ ਨਿਰਾਲਾ ਏ, ਨਾ ਗਰਮੀ ਨਾ ਪਾਲਾ ਏ। ਕੱਤਕ ਵੰਡੇ ਚਾਨਣੀਆਂ, ਰਾਤਾਂ ਨੂੰ ਬਹਿ ਮਾਨਣੀਆਂ। ਮੱਘਰ ਨੂੰ ਗਲ ਲਾਉਂਦੇ ਆਂ, ਕੋਟ ਸਵੈਟਰ ਪਾਉਂਦੇ ਆਂ। ਪੋਹ ਵਿੱਚ ਪਾਲਾ ਖੇਸੀ ਦਾ, ਧੂਣੀਆਂ ਲਾ ਲਾ ਸੇਕੀ ਦਾ। ਮਾਘ ਨਜ਼ਾਰੇ ਧੁੱਪਾਂ ਦੇ, ਪੱਤੇ ਝੜਦੇ ਰੁੱਖਾਂ ਦੇ। ਫੱਗਣ ਫੁੱਲ ਖਿੜਾਉਂਦਾ ਏ, ਸਭ ਦੇ ਮਨ ਨੂੰ ਭਾਉਂਦਾ ਏ। 12 ਮਾਹ ਨੂੰ ਪੜ੍ਹਦੇ ਜੋ, ਗੱਲ ਸਿਆਣੀ ਕਰਦੇ ਓ। ਧੰਨਵਾਦ।